Subscribe ਕਰੋ Divya Punjab TV ਅਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਨਵੀਆਂ ਅਤੇ ਤਾਜ਼ੀਆਂ ਖਬਰਾਂ ਵੇਖਣ।
ਜ਼ਿਲ੍ਹਾ ਕਪੂਰਥਲਾ ਦੇ ਕਸਬਾ ਨਡਾਲਾ ਦੇ ਵਿਦੇਸ਼ ਦੇ ਵਿੱਚ ਵਸਦੇ ਇੱਕ ਗੁਰਸਿੱਖ ਨੌਜਵਾਨ ਦੇ ਵੱਲੋਂ ਇੰਟਰਨੈਟ ਦਾ ਡਾਟਾ ਤਬਦੀਲ ਕਰਨ ਵਿੱਚ ਪਾਏ ਯੋਗਦਾਨ ਦੇ ਬਦਲੇ ਉਹਨਾਂ ਦਾ ਨਾਂ ਗਿਨੀਜ਼ ਬੁੱਕ ਆਫ ਰਿਕਾਰਡ ਦੇ ਵਿੱਚ ਦਰਜ ਹੋ ਗਿਆ ਹੈ। ਜੀ ਹਾਂ, ਸਾਡੇ ਸਹਿਯੋਗੀ ਪੱਤਰਕਾਰ ਕਸ਼ਮੀਰ ਸਿੰਘ ਪੰਡਾਲ ਨੇ ਅੱਜ ਜਦੋਂ ਗਗਨਦੀਪ ਸਿੰਘ ਦੇ ਪਿੰਡ ਦਾ ਦੌਰਾ ਕੀਤਾ ਤਾਂ ਸਾਰਾ ਪਿੰਡ ਮਿੱਲੀ ਵਿੱਚ ਇਸ ਵਿਲੱਖਣ ਪ੍ਰਾਪਤੀ ਤੇ ਖੁਸ਼ ਹੋ ਰਿਹਾ ਸੀ। GNPK public school Nadala ਦੇ ਵਿਦਿਆਰਥੀ ਰਹੇ ਗਗਨਦੀਪ ਸਿੰਘ ਨੇ 4 ਸਾਲ ਪਹਿਲਾਂ ਰੋਸ਼ਨ ਭਵਿੱਖ ਦੀ ਤਲਾਸ਼ ਦੇ ਵਿੱਚ ਵਿਦੇਸ਼ੀ ਧਰਤੀ ਵੱਲ ਉਡਾਨ ਭਰੀ ਸੀ। ਅੱਜ ਕੱਲ੍ਹ ਕੈਨੇਡਾ ਦੇ ਸ਼ਹਿਰ ਬਰੈਂਪਟਨ ਵਿੱਚ ਵਸੇ ਗਗਨਦੀਪ ਸਿੰਘ ਨੇ ਆਸਟ੍ਰੇਲੀਆ ਦੀ AUDA company ਦਾ 3.1 ਕੰਪਿਊਟਰ ਡਾਟਾ ਕੈਨੇਡਾ ਦੀ AFILIFS ਨਾਂ ਦੀ ਕੰਪਨੀ ਨੂੰ ਤਬਦੀਲ ਕਰਨ ਵਿੱਚ ਅਹਿਮ ਯੋਗਦਾਨ ਪਾਇਆ ਹੈ। ਡਾਟਾ ਤਬਦੀਲ ਕਰਨ ਵਾਲੀ ਇਸ 14 ਮੈਂਬਰੀ ਟੀਮ ਦੇ ਵਿੱਚ ਬੇਸ਼ੱਕ 3 ਭਾਰਤੀ ਹੋਰ ਵੀ ਸ਼ਾਮਲ ਨੇ, ਪਰ ਕੰਪਨੀ ਨੂੰ ਮਿਲੇ Guinness book of world record ਦੇ ਵਿੱਚ ਦਰਜ ਹੈ ਕਿ NNERW ਪ੍ਰਮਾਣਿਕਤਾ ਦਾ ਹਿੱਸਾ ਬਣੇ ਗਗਨਦੀਪ ਸਿੰਘ ਸਿੰਗਲ ਤਬਦੀਲੀ ਵਿੱਚ ਇੰਟਰਨੈਟ ਡੋਮੇਨ ਕਰਨ ਦਾ ਇੱਕੋ ਪ੍ਰਵਾਸੀ ਹੈ। ਖੁਸ਼ੀ ਦੇ ਵਿੱਚ ਖੀਵੇ ਹੋਏ ਗਗਨਦੀਪ ਸਿੰਘ ਦੇ ਪਿਤਾ ਪਰਮਜੀਤ ਸਿੰਘ ਮੁਲਤਾਨੀ ਨੇ ਦੱਸਿਆ ਕਿ ਗਗਨਦੀਪ ਸਿੰਘ ਦੀ ਟੀਮ ਨੇ ਕਰੀਬ 7 ਮਹੀਨਿਆਂ ਦੀ ਮੁਸ਼ੱਕਤ ਤੋਂ ਬਾਅਦ ਇਹ ਡਾਟਾ ਤਬਦੀਲ ਕੀਤਾ ਹੈ। ਪਰਮਜੀਤ ਸਿੰਘ ਮੁਲਤਾਨੀ ਨੇ ਆਪਣੇ ਬੇਟੇ ਤੇ ਮਾਣ ਕਰਦਿਆਂ ਕਿਹਾ ਕਿ ਗਗਨਦੀਪ ਸਿੰਘ ਨੇ ਜਲੰਧਰ ਦੇ ਵਿੱਚ ਕਾਲਜ ਪੜ੍ਹਦਿਆਂ ਵੀ ਕਈ ਅਹਿਮ ਪ੍ਰਾਪਤੀਆਂ ਕੀਤੀਆਂ ਹੋਈਆਂ ਨੇ।
ਮੈਂ ਪਰਮਜੀਤ ਸਿੰਘ ਨਡਾਲਾ ਰਹਿਣ ਵਾਲਾ ਹਾਂ। ਮੇਰਾ ਬੇਟਾ ਗਗਨਦੀਪ ਸਿੰਘ ਜੋ ਕਿ 2014 'ਚ ਕੈਨੇਡਾ ਗਿਆ ਸੀ, ਉਹਨੇ ਸਭ ਤੋਂ ਪਹਿਲਾਂ ਇੱਥੇ ਗੁਰੂ ਨਾਨਕ ਪਬਲਿਕ ਸਕੂਲ ਤੋਂ ਪਲੱਸ ਮੈਟ੍ਰਿਕ ਕੀਤੀ, ਫਿਰ MGN ਤੋਂ ਪਲੱਸ 2 ਕੀਤੀ, ਸਿਟੀ ਇੰਸਟੀਚਿਊਟ ਤੋਂ ਉਹਨੇ ਬੀਟੈਕ ਕੀਤੀ। ਉਸ ਤੋਂ ਬਾਅਦ ਉਹਨੇ 14 'ਚ ਮੌਕਾ ਮਿਲਿਆ ਕੈਨੇਡਾ ਜਾਣ ਦਾ, ਉੱਥੇ ਜਾ ਕੇ ਵੀ 2 ਸਾਲ ਸਟੱਡੀ ਕੀਤੀ ਉਹਨੇ। ਉਸ ਤੋਂ ਬਾਅਦ ਉਹਨੂੰ ਜੋਬ ਮਿਲ ਗਈ। ਜੋਬ ਮਿਲਣ ਦੇ ਉਪਰੰਤ 2-2.5 ਸਾਲ ਤੋਂ ਬਾਅਦ ਉਸਨੇ ਕੋਈ ਪ੍ਰੋਜੈਕਟ ਸ਼ੁਰੂ ਕੀਤਾ। ਉਹਦੇ ਵਿੱਚ ਮੇਨ ਕੰਮ ਕਰਨ ਦੇ ਉੱਤੇ ਮੇਨ ਮੁੱਦੇ 'ਤੇ ਕੰਮ ਕੀਤਾ ਅਤੇ ਉਸ ਦਾ ਨਾਂ ਕੰਪਨੀਆਂ ਨੇ ਗਿਨੀਜ਼ ਵਰਲਡ ਰਿਕਾਰਡ ਵਿੱਚ ਦਰਜ ਕੀਤਾ। ਮੈਨੂੰ ਜਾਣ ਕੇ ਬੜੀ ਖੁਸ਼ੀ ਹੋਈ, ਸਾਨੂੰ ਵੀ ਅਤੇ ਸਾਡੇ ਏਰੀਏ ਨੂੰ, ਇਲਾਕੇ ਨੂੰ, ਮੇਰੇ ਪਰਿਵਾਰ ਨੂੰ ਬਹੁਤ ਖੁਸ਼ੀ ਹੋਈ। ਇਸ ਤਰ੍ਹਾਂ ਖੁਸ਼ੀਆਂ ਪਰਮਾਤਮਾ ਦਿੰਦਾ ਰਹੇ, ਤਰੱਕੀਆਂ ਬਖਸ਼ਦਾ ਰਹੇ ਇਹਨਾਂ ਨੂੰ ਅਤੇ ਅਸੀਂ ਇਹਨਾਂ ਦੇ ਨਾਲ ਅੱਗੇ ਵੱਧਦੇ ਰਹੀਏ।
ਮੈਂ ਸਰਬੱਤ ਸਿੰਘ ਕੰਗ ਨਡਾਲੇ ਤੋਂ, ਜੋ ਗਗਨਦੀਪ ਸਿੰਘ ਸੁਪੁੱਤਰ ਸਰਦਾਰ ਪਰਮਜੀਤ ਸਿੰਘ, ਇਹ ਮੁਲਤਾਨੀ ਪਰਿਵਾਰ ਸਵਰਗੀ ਬਲਵੀਰ ਸਿੰਘ ਜੀ ਦਾ ਪਰਿਵਾਰ ਬੜਾ ਸਮਾਜ ਸੇਵੀ ਪਰਿਵਾਰ ਹੈ। ਜੋ ਬੇਟੇ ਨੇ ਗਗਨਦੀਪ ਨੇ ਇਹ ਬੜਾ ਮਾਣ ਹਾਸਲ ਕੀਤਾ ਇਲਾਕੇ ਦੇ ਵਾਸਤੇ।
ਉਹ ਆਸਟ੍ਰੇਲੀਆ ਦੀ ਇੱਕ ਕੰਪਿਊਟਰ ਕੰਪਨੀ ਸੀ, ਜਿਸ ਦਾ ਉਸਨੇ 3.1 ਮਿਲੀਅਨ ਡਾਟਾ ਕੈਨੇਡਾ ਦੀ ਇੱਕ ਕੰਪਨੀ ਨੂੰ ਤਬਦੀਲ ਕਰਨ ਵਿੱਚ ਕਰੀਬ ਇਹਨਾਂ ਦਾ 14 ਮੈਂਬਰੀ ਟੀਮ ਸੀ ਤੇ 7 ਮਹੀਨੇ ਦਾ ਸਮਾਂ ਇਹਨਾਂ ਲਾਇਆ ਬੜੀ ਮਿਹਨਤ ਮੁਸ਼ੱਕਤ ਦੇ ਨਾਲ। ਸੋ ਅਜਿਹੀ ਅਵਸਥਾ ਦੇ ਵਿੱਚ ਜਦੋਂ ਉਹਨਾਂ ਨੇ ਬੜੀ ਵੱਡਾ ਕਾਰਜ ਕੀਤਾ ਤੇ ਗਿਨੀਜ਼ ਬੁੱਕ ਵਿੱਚ ਨਾਮ ਜਾਣਾ ਸੁਭਾਵਿਕ ਹੀ ਸੀ। ਸੋ ਗਿਨੀਜ਼ ਬੁੱਕ ਵਿੱਚ ਨਾਮ ਦਰਜ ਕਰਵਾ ਕੇ ਗਗਨਦੀਪ ਸਿੰਘ ਨੇ ਜਿੱਥੇ ਸਾਡੇ ਨਡਾਲੇ ਦਾ, ਇਸ ਪਰਿਵਾਰ ਦਾ ਔਰ ਇਲਾਕੇ ਦੇ ਲੋਕਾਂ ਦਾ ਮਾਣ ਵਧਾਇਆ, ਉੱਥੇ ਦੇਸ਼ ਦਾ ਵੀ ਮਾਣ ਉੱਚਾ ਕੀਤਾ ਹੈ, ਮਾਣ ਸਨਮਾਨ ਨੂੰ ਵਾਧਾ ਕੀਤਾ ਹੈ। ਅਸੀਂ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹੈ ਕਿ ਬੱਚਾ ਆਉਣ ਵਾਲੇ ਸਮੇਂ ਵਿੱਚ ਵੀ ਇਸੇ ਤਰ੍ਹਾਂ ਤਰੱਕੀਆਂ ਕਰਦਾ ਰਹੇ ਤੇ ਅੱਗੇ ਚੜ੍ਹਦੀ ਕਲਾ ਦੇ ਨਾਲ ਕੰਮ ਕਰਦਾ ਰਹੇ। ਇਹ ਪਰਿਵਾਰ ਮੇਰਾ ਆਪਣਾ ਪਰਿਵਾਰ ਹੈ, ਪਰਮਜੀਤ ਸਿੰਘ ਉਸਦੇ ਪਿਤਾ, ਜੋ ਅਸੀਂ ਇਕੱਠੇ ਪੜ੍ਹੇ ਹਾਂ। ਸੋ ਬੜੀ ਖੁਸ਼ੀ ਦੀ ਗੱਲ ਹੈ। ਬਹੁਤ ਬਹੁਤ ਧੰਨਵਾਦ।
ਇਹ ਬਹੁਤ ਹੀ ਖੁਸ਼ੀ ਵਾਲੀ ਗੱਲ ਹੋਈ ਸਾਡੇ ਨਗਰ ਲਈ ਕਿ ਸਾਡੇ ਨਗਰ ਦਾ ਹੋਣਹਾਰ ਵਿਦਿਆਰਥੀ ਇੱਕ ਗਗਨਦੀਪ ਪੁੱਤਰ ਪਰਮਜੀਤ ਸਿੰਘ, ਜੋ ਬੀਟੈਕ ਕਰਕੇ ਨਡਾਲੇ ਵਿੱਚੋਂ ਕੈਨੇਡਾ ਵਿੱਚ ਪਹੁੰਚੇ ਸਨ ਤੇ ਉਹਨਾਂ ਨੇ ਇੱਕ ਫਰਮ ਬਣਾਈ ਉੱਥੇ ਤੇ ਉਸ ਫਰਮ ਨੇ ਗਿਨੀਜ਼ ਬੁੱਕ ਆਫ ਵਰਲਡ ਵਿੱਚ ਆਪਣਾ ਨਾਮ ਦਰਜ ਕਰਾਇਆ ਤੇ ਜਿਸ ਦਾ ਇਹ ਵੀ ਸਾਡਾ ਹੋਣਹਾਰ ਵਿਦਿਆਰਥੀ ਗਗਨਦੀਪ ਇੱਕ ਹਿੱਸਾ ਸੀ। ਤੇ ਇਹ ਬਹੁਤ ਹੀ ਖੁਸ਼ੀ ਤੇ ਮਾਣ ਵਾਲੀ ਗੱਲ ਸਾਡੇ ਨਾ ਕਿ ਇੱਕ ਨਗਰ ਲਈ ਹੈ, ਸਮੁੱਚੇ ਪ੍ਰਦੇਸ਼ ਲਈ ਤੇ ਸਮੁੱਚੇ ਹਿੰਦੁਸਤਾਨ ਲਈ ਆ। ਖਾਸ ਕਰਕੇ ਪੰਜਾਬ ਦਾ ਇਹੋ ਹੀ ਇੱਕੋ ਇੱਕ ਵਿਦਿਆਰਥੀ ਸੀ ਕਿ ਜਿਹੜਾ ਇਸ ਗਿਨੀਜ਼ ਬੁੱਕ ਆਫ ਵਰਲਡ ਦੇ ਵਿੱਚ ਜਿਹਦਾ ਨਾਮ ਦਰਜ ਹੋਇਆ ਹੈ। ਤੇ ਅਸੀਂ ਆਸ ਕਰਦੇ ਹਾਂ ਕਿ ਸਰਕਾਰਾਂ ਨੂੰ ਵੀ ਇਸ ਜੋ ਪ੍ਰਾਪਤੀ ਹੋਈ ਹੈ ਗਿਨੀਜ਼ ਬੁੱਕ ਆਫ ਵਰਲਡ ਵਿੱਚ ਇਸ ਪਰਿਵਾਰ ਵੱਲੋਂ, ਇਸ ਸਟੂਡੈਂਟ ਵੱਲੋਂ, ਸਾਡੇ ਇਸ ਹੋਣਹਾਰ ਵਿਦਿਆਰਥੀ ਵੱਲੋਂ, ਕਿ ਸਰਕਾਰਾਂ ਵੀ ਅੱਗੇ ਆ ਕੇ ਇਸ ਪਰਿਵਾਰ ਨੂੰ, ਇੱਦਾਂ ਦੇ ਬੱਚਿਆਂ ਨੂੰ ਅਡੋਪਟ ਕਰਨ ਕਿ ਜੋ ਵੀ ਬਣਦੀ ਮਦਦ ਹੋ ਸਕੇ ਸਰਕਾਰ ਵੱਲੋਂ ਦਿੱਤੀ ਜਾਵੇ ਕਿ ਇਹ ਇਸ ਤਰ੍ਹਾਂ ਹੀ ਅੱਗੇ ਆਪਣੀਆਂ ਬੁਲੰਦੀਆਂ ਨੂੰ ਛੂੰਹਦੇ ਰਹਿਣ। ਇੰਨਾ ਹੀ ਕਹਿੰਦਾ ਹੋਇਆ ਮੈਂ ਅਰਦਾਸ ਕਰਦਾ ਹਾਂ, ਕਾਮਨਾ ਕਰਦਾ ਹਾਂ ਬੱਚੇ ਦੇ ਆਉਣ ਵਾਲੇ ਭਵਿੱਖ ਲਈ ਕਿ ਹੋਰ ਵੀ ਬੁਲੰਦੀਆਂ ਛੂਹੇ। ਇਹ ਮੈਂ ਇਸ ਚੈਨਲ ਦੇ ਥਰੂ ਕਹਿਣਾ ਚਾਹਾਂਗਾ ਕਿ ਇਸ ਚੈਨਲ ਦੇ ਥਰੂ ਕਹਿਣਾ ਚਾਹਾਂਗਾ ਕਿ ਇਹ ਜਿਹੜਾ ਪਰਿਵਾਰ ਹੈ ਬਲਵੀਰ ਸਿੰਘ ਮੁਲਤਾਨੀ ਦਾ ਪਰਿਵਾਰ, ਇਸ ਦਾ ਇਹ ਇੱਕ ਹੀ ਇਹੀ ਬੇਟਾ ਨਹੀਂ, ਇਸ ਤੋਂ ਪਹਿਲਾਂ ਵੀ ਵਿਕਾਸ ਨਾਂ ਦਾ ਸਾਡਾ ਬ੍ਰਦਰ, ਸਾਡਾ ਭਰਾ, ਉਸਨੇ ਵੀ ਰਸ਼ੀਆ ਦੇ ਵਿੱਚ ਜਾ ਕੇ ਪਾਵਰ ਲਿਫਟਿੰਗ ਦੇ ਵਿੱਚ, ਵੇਟ ਲਿਫਟਿੰਗ ਦੇ ਵਿੱਚ ਗੋਲਡ ਮੈਡਲ ਲੈ ਕੇ ਆਂਦਾ ਸੀ ਤੇ ਉਸਨੇ ਵੀ ਸਾਡੇ ਨਗਰ ਦਾ, ਇਸ ਪਰਿਵਾਰ ਦਾ, ਸਾਡੇ ਸੂਬੇ ਦਾ ਨਾਮ ਰੋਸ਼ਨ ਕੀਤਾ ਸੀ। ਤਾਂ ਬੜੀ ਖਮੋਸ਼ੀ ਵਾਲੀ ਗੱਲ ਹੈ, ਬਹੁਤ ਹੀ ਉਦਾਸੀ ਭਰੀ ਗੱਲ ਹੈ ਕਿ ਸਰਕਾਰਾਂ ਉਦੋਂ ਵੀ ਸੁੱਤੀਆਂ ਸੀ, ਸਰਕਾਰਾਂ ਅੱਜ ਵੀ ਸੁੱਤੀਆਂ ਹਨ। ਤੇ ਇਸ ਚੈਨਲ ਦੇ ਮਾਧਿਅਮ ਰਾਹੀਂ ਮੈਂ ਸਰਕਾਰ ਨੂੰ ਇਹ ਗੱਲ ਵਿਸ਼ੇਸ਼ ਰੂਪ ਵਿੱਚ ਕਹਿਣੀ ਚਾਹਾਂਗਾ ਕਿ ਇਸ ਤਰ੍ਹਾਂ ਦੇ ਜਿਹੜੇ ਵੀ ਵਿਦਿਆਰਥੀ ਆਪਣਾ ਨਾਮ, ਦੇਸ਼ ਦਾ ਨਾਮ, ਕੌਮ ਦਾ ਨਾਮ ਚਮਕਾਉਂਦੇ ਹਨ, ਕਿ ਸਰਕਾਰਾਂ ਉਹਨਾਂ ਵਾਸਤੇ ਅੱਗੇ ਆ ਕੇ ਉਹਨਾਂ ਨੂੰ ਸਿਰਾਂ 'ਤੇ ਬਿਠਾਵੇ ਕਿ ਉਹਨਾਂ ਦੀ ਬਣਦੀ ਮਦਦ ਕਰੇ ਕਿ ਤਾਂ ਜੋ ਜਿਹੜੀ ਆਉਣ ਵਾਲੀ ਨੌਜਵਾਨ ਪੀੜ੍ਹੀ ਹੈ ਨਸ਼ਿਆਂ ਵੱਲ ਜਾ ਰਹੀ ਹੈ ਕਿ ਉਹ ਉੱਧਰ ਨਾ ਜਾਂਦੀ ਹੋਈ ਖੇਡਾਂ ਵੱਲ, ਪੜ੍ਹਾਈ ਵੱਲ ਆਪਣਾ ਧਿਆਨ ਦਿੰਦੀ ਹੋਈ ਦੇਵੇ। ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ, Divya Punjab TV.